ਵਾਹਿਗੁਰੂ। ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਰਮ ਸਨਮਾਨਯੋਗ ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ, ਵਾਲੀਐ ਕੁਲ ਆਲਮ, ਗਰੀਬ ਨਵਾਜ ਸ਼ਬਦ ਗੁਰੂ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਤਖਤ ਤੇ ਬਿਰਾਜਮਾਨ ਦਸੂੰ ਪਾਤਸ਼ਾਹੀਆਂ ਦੀ ਜਗਦੀ ਜੋਤ, ਤਖਤ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਆਓ ਮਨ ਬਿਰਤੀਆਂ ਨੂੰ ਇਕਾਗਰ ਕਰੀਏ ਔਰ ਜੋ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਇਲਾਹੀ ਬਾਣੀ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ 13ਵੀਂ। ਫੁਰਮਾਨ ਤੇਰਾ ਸਿਰੇ ਊਪਰ, ਫਿਰ ਨਾ ਕਰਤ ਵਿਚਾਰ।
ਤੂੰ ਹੀ ਦਰਿਆ, ਤੂੰ ਹੀ ਕਰੀਆ, ਤੁਝੇ ਤੇ ਨਿਸਤਾਰ। ਬੰਦੇ ਬੰਦਗੀ ਇਕ ਤਿਆਰ, ਸਾਹਿਬ ਰੋਸ ਧਰਉ ਕੇ ਪਿਆਰ। ਰਹਾਉ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਦਾ ਪਾਵਨ ਪਵਿੱਤਰ ਸ਼ਬਦ ਜਿਨ੍ਹਾਂ ਤੋਂ ਅੱਜ ਦੀ ਇਸ ਪਾਵਨ ਵਿਚਾਰ ਨੂੰ ਪ੍ਰਾਰੰਭ ਕਰਨਾ ਹੈ, ਭਗਤ ਕਬੀਰ ਸਾਹਿਬ ਜੀ, ਉਹਨਾਂ ਦੀ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਹੋਏ ਇਹ ਪਾਵਨ ਸ਼ਬਦ ਰਾਗ ਗਉੜੀ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ 338 ਦੇ ਉੱਪਰ ਸੁਭਾਏਮਾਨ ਹਨ ਜੀ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਭਗਤ ਸਾਹਿਬ ਜੀ ਕਹਿਣ ਲੱਗੇ, ਫਰਮਾਨ ਤੇਰਾ ਸਿਰੇ ਉੱਪਰ, ਫਿਰ ਨਾ ਕਰਤ ਵਿਚਾਰ। ਹੇ ਮੇਰੇ ਦਾਤਾ, ਹੇ ਅਕਾਲ ਪੁਰਖ ਪਰਮਾਤਮਾ ਜੀ, ਤੇਰਾ ਫਰਮਾਨ, ਤੇਰਾ ਹੁਕਮ ਮੇਰੇ ਸਿਰ ਮੱਥੇ ਤੇ ਹੈ। ਫਿਰ ਨਾ ਕਰਤ ਵਿਚਾਰ, ਮੈਂ ਇਹਦੇ ਵਿੱਚ ਕੋਈ ਵੀ ਨਾ ਨੁੱਕਰ ਨਹੀਂ ਕਰਦਾ। ਇਹ ਹੈ ਅਵਸਥਾ ਉਹਨਾਂ ਜਿਉੜਿਆਂ ਦੀ, ਨਾਮ ਜਪਣ ਵਾਲਿਆਂ ਦੀ, ਭਾਵਨਾ ਵਾਲਿਆਂ ਦੀ, ਕਿ ਦਾਤਾ ਤੂੰ ਮੈਨੂੰ ਦੁੱਖ ਦੇਵੇਂ, ਤੂੰ ਮੈਨੂੰ ਸੁੱਖ ਦੇਵੇਂ, ਉਹ ਤੇਰਾ ਹੁਕਮ ਹੈ। ਤੇ ਉਹ ਦੁੱਖ ਸੁੱਖ ਮੇਰੇ ਆਪਣੇ ਕੀਤੇ ਹੋਏ ਪ੍ਰਾਲਬਧ ਕਰਮਾਂ ਦੇ ਅਨੁਸਾਰ, ਤੇਰੇ ਹੁਕਮ ਅਨੁਸਾਰ ਹਨ। ਤੇ ਤੇਰੇ ਹੁਕਮ ਨੂੰ ਕੋਈ ਟਾਲ ਨਹੀਂ ਸਕਦਾ, ਮੇਟ ਨਹੀਂ ਸਕਦਾ। ਇਸ ਕਰਕੇ ਹੇ ਮੇਰੇ ਦਾਤਾ, ਫਰਮਾਨ ਤੇਰਾ ਸਿਰੇ ਉੱਪਰ, ਤੇਰਾ ਹਰ ਇੱਕ ਹੁਕਮ, ਤੇਰਾ ਹਰ ਇੱਕ ਕੀਤੀ ਹੋਈ ਰਜ਼ਾ। ਹੇ ਮੇਰੇ ਦਾਤਾ, ਤੇਰਾ ਫਰਮਾਨ, ਤੇਰਾ ਹੁਕਮ ਮੇਰੇ ਸਿਰ ਮੱਥੇ ਤੇ ਹੈ। ਫਿਰ ਨਾ ਕਰਤ ਵਿਚਾਰ, ਮੈਂ ਇਹਦੇ ਵਿੱਚ ਕਦੇ ਕਿਸੇ ਪ੍ਰਕਾਰ ਦੀ ਨਾ ਨੁੱਕਰ ਨਹੀਂ ਕਰਦਾ। ਅੱਗੇ ਹੁਣ ਭਗਤ ਸਾਹਿਬ ਜੀ ਕਹਿਣ ਲੱਗੇ, ਦਾਤਾ, ਤੂੰ ਹੀ ਦਰਿਆ, ਤੂੰ ਹੀ ਕਰੀਆ, ਤੁਝੈ ਤੇ ਨਿਸਤਾਰ। ਕਹਿਣ ਲੱਗੇ, ਇਹ ਸੰਸਾਰ ਸਮੁੰਦਰ ਵੀ ਤੂੰ ਆਪ ਹੈ, ਤੂੰ ਹੀ ਦਰਿਆ। ਦਰਿਆ ਦੇ ਅਰਥ ਕਰੀਏ ਦਰਿਆ, ਸਮੁੰਦਰ। ਹੇ ਮੇਰੇ ਦਾਤਾ, ਜਿਹੜਾ ਇਹ ਸੰਸਾਰ ਸਮੁੰਦਰ ਮੈਨੂੰ ਨਜ਼ਰ ਆ ਰਿਹਾ ਹੈ, ਦ੍ਰਿਸ਼ਟਮਾਨ ਹੈ, ਇਹ ਵੀ ਤੂੰ ਹੀ ਹੈ, ਇਹਦੇ ਅੰਦਰ ਵੀ ਤੇਰਾ ਵਾਸਾ ਹੈ। ਤੇ ਅਗਲੀ ਗੱਲ, ਤੂੰ ਹੀ ਕਰੀਆ, ਇਹਦੇ ਵਿੱਚੋਂ ਪਾਰ ਲੰਘਣ ਲਈ, ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲਾ ਮਲਾਹ ਵੀ ਤੂੰ ਆਪ ਹੈ। ਤੇਰੀ ਮਿਹਰ ਨਾਲ ਹੀ ਮੈਂ ਇਸ ਵਿੱਚੋਂ ਪਾਰ ਲੰਘ ਸਕਦਾ। ਭਾਵ ਕਿ ਸੰਸਾਰ ਸਮੁੰਦਰ ਵੀ ਤੂੰ ਆਪ ਹੈ, ਬੇੜੀ ਵੀ ਤੂੰ ਆਪ ਹੈ ਤੇ ਮਲਾਹ ਵੀ ਤੂੰ ਆਪ ਹੈ। ਤੇਰੀ ਕਿਰਪਾ ਹੋਵੇ ਤੇ ਮੈਂ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਦਾ ਵਾਂ, ਨਹੀਂ ਤਾਂ ਮੇਰੀ ਕੋਈ ਪਾਇਆ ਨਹੀਂ ਕਿ ਮੈਂ ਆਪਣੀ ਕਿਸੇ ਸਿਆਣਪ ਦੇ ਨਾਲ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਾਂ। ਇਹ ਤੇਰੀ ਕਿਰਪਾ ਹੋ ਜਾਵੇ, ਤੇਰੀ ਨਜ਼ਰੇ ਕਰਮ, ਤੇਰੀ ਬਖਸ਼ਿਸ਼ ਹੋ ਜਾਵੇ ਤੇ ਤਾਂ ਹੀ ਮੈਂ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਦਾ ਹਾਂ। ਅੱਗੇ ਹੁਣ ਭਗਤ ਸਾਹਿਬ ਜੀ ਕਹਿਣ ਲੱਗੇ, ਨਾਮ ਤੇਰਾ ਆਧਾਰ ਮੇਰਾ, ਸਾਚਾ ਨਾਮ ਮੇਰਾ ਆਧਾਰੋ। ਹੇ ਦਾਤਾ, ਤੇਰਾ ਨਾਮ ਤਾਂ ਮੇਰਾ ਆਧਾਰ, ਮੇਰਾ ਆਸਰਾ ਹੈ। ਕਹਿਣ ਲੱਗੇ, ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਹੀ ਹੈ ਨਾਰ। ਤੇ ਪਹਿਲਾਂ ਕਿਹਾ ਬੰਦੇ ਬੰਦਗੀ ਇਖਤਿਆਰ। ਹੁਣ ਸਮਝਾਉਣ ਲੱਗੇ, ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਸ ਧਰੂੰ ਕੇ ਪਿਆਰ। ਕਹਿੰਦੇ, ਐ ਮਨੁੱਖ, ਐ ਬੰਦੇ, ਤੂੰ ਪ੍ਰਭੂ ਦੀ ਭਗਤੀ ਕਬੂਲ ਕਰ ਲਾ। ਬੰਦਗੀ ਇਖਤਿਆਰ, ਇਖਤਿਆਰ ਕਰ ਲੈਣਾ, ਕਿਸੇ ਨੂੰ ਕਬੂਲ ਕਰ ਲੈਣਾ। ਕਹਿੰਦੇ ਉਸ ਅਕਾਲ ਪੁਰਖ ਦਾਤੇ ਦੀ ਬੰਦਗੀ, ਉਹਦੀ ਭਗਤੀ ਨੂੰ ਤੂੰ ਕਬੂਲ ਕਰ। ਬੰਦੀ ਅੰਦਰ ਸਿਫਤ ਕਰਾਏ, ਤਾਂ ਕੋ ਕਹੀਏ ਬੰਦਾ। ਅਸਲ 'ਚ ਬੰਦੇ ਦੇ ਅਰਥ ਹੀ ਇਹ ਨੇ। ਬੰਦੀ ਅੰਦਰ ਸਿਫਤ ਕਰਾਏ, ਤਾਂ ਕੋ ਕਹੀਏ ਬੰਦਾ। ਭਾਈ, ਜਿਹੜਾ ਉਸ ਅਕਾਲ ਪੁਰਖ ਦਾਤੇ ਦੀ ਬੰਦਗੀ ਸਿਮਰਨ ਕਰਨ ਵਾਲਾ, ਅਸਲ ਇਹ ਹੈ ਹੀ ਉਹ ਬੰਦਗੀ ਦੇ ਅਰਥ ਹੀ ਫੇਰ ਕਵਾਂਗੇ ਇਹ ਬੰਦਾ ਹੈ। ਤੇ ਅਕਾਲ ਪੁਰਖ ਕਿਰਪਾ ਕਰ ਦੇਣ। ਕਈ ਦਿਨ ਮਹਾ ਜੀ ਆਓ ਜੀ ਮਹਾਪੁਰਸ਼ੋ, ਕੀ ਹਾਲ ਹੈ? ਮੈਂ ਕੱਲ੍ਹ ਵੀ ਕਹਿ ਰਿਹਾ ਸੀ, ਡਾਕਟਰ ਬਲਜਿੰਦਰ ਸਿੰਘ ਕਹਿ ਰਹੇ ਸੀ, ਮੈਂ ਕਿਹਾ ਨਹੀਂ ਵੀਰ, ਐ ਨਾ ਕਿਹਾ ਕਰੋ।
ਕਿਉਂਕਿ ਬੰਦੇ ਹੀ ਬਣ ਜਾਈਏ ਬਹੁਤ ਵੱਡੀ ਗੱਲ ਹੈ। ਮਹਾਂਪੁਰਖ ਬਣਨਾ ਤਾਂ ਇੱਕ ਬੜੀ ਵੱਡੀ ਅਵਸਥਾ ਹੈ। ਮੈਂ ਤਾਂ ਕਹਿੰਦਾ, ਅਕਾਲ ਪੁਰਖ ਦਾਤਾ ਤੂੰ ਕਿਰਪਾ ਕਰੀਂ ਸਾਨੂੰ ਬੰਦੇ ਹੀ ਬਣਾ ਦੇ। ਮਹਾਂਪੁਰਸ਼ ਬਣਨਾ ਤਾਂ ਬਹੁਤ ਵੱਡੀ ਅਵਸਥਾ ਹੈ ਜੀ। ਪਤਾ ਨਹੀਂ ਕਿੰਨੇ ਹੋਰ ਜਨਮ ਲੈਣੇ ਪੈਣਗੇ ਮਹਾਂਪੁਰਸ਼ ਬਣਨ ਦੇ ਲਈ। ਅਸੀਂ ਤਾਂ ਕਹਿੰਦੇ ਸਾਨੂੰ ਇੱਕ ਵਾਰੀ ਬੰਦੇ ਹੀ ਬਣਾ ਦੇ। ਤੇ ਬੰਦੇ ਦੇ ਅਰਥ ਹੀ ਇਹ ਨੇ, ਸਿਫਤੀ ਬੰਦੀ ਅੰਦਰ ਸਿਫਤ ਕਰਾਏ ਤਾਂ ਕੋ ਕਹੀਏ ਬੰਦਾ। ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰਦਾ ਹੋਵੇ, ਕਰਾਉਂਦਾ ਹੋਵੇ, ਸਿਮਰਨ ਕਰਦਾ, ਅਸਲ ਵਿੱਚ ਉਹ ਹੈ ਬੰਦਾ। ਤੇ ਅੱਗੇ ਕਹਿਣ ਲੱਗੇ, ਵੇਖ ਬੰਦੇ, ਬੰਦੀ ਇਖਤਿਆਰ, ਹੇ ਬੰਦਿਆ, ਤੂੰ ਉਸ ਦਾਤੇ ਦੀ ਭਗਤੀ ਕਬੂਲ ਕਰ। ਪ੍ਰਭੂ ਸਾਹਿਬ ਰੋਸ ਧਰੂ ਕੇ ਪਿਆਰ। ਕਹਿੰਦੇ ਦੇਖ, ਉਹ ਜਿਹੜਾ ਮਾਲਕ ਆ ਨਾ, ਉਹ ਚਾਹੇ ਤੇਰੇ ਨਾਲ ਪਿਆਰ ਕਰੇ ਤੇ ਚਾਹੇ ਤੇਰੇ ਨਾਲ ਕਰੇ ਗੁੱਸਾ, ਇਸ ਗੱਲ ਦੀ ਪਰਵਾਹ ਨਾ ਕਰ। ਹੁਣ ਧਿਆਨ ਦੇਣਾ, ਇਹ ਅਵਸਥਾ ਕਿਹਦੀ ਹੈ? ਇਹ ਮੇਰੀ ਨਹੀਂ ਹੋ ਸਕਦੀ, ਮਾਫ ਕਰਿਓ, ਇਹ ਭਗਤ ਸਾਹਿਬਾਨਾਂ ਦੀ ਹੈ, ਜਿਨ੍ਹਾਂ ਨੂੰ ਭਰੋਸਾ ਹੈ ਅਕਾਲ ਪੁਰਖ ਦਾਤੇ ਤੇ। ਦਾਤਾ ਤੂੰ ਦੁੱਖ ਦੇ, ਤੂੰ ਸੁੱਖ ਦੇ, ਮੈਂ ਤੇਰੀ ਬੰਦਗੀ, ਤੇਰਾ ਸਿਮਰਨ ਮੈਂ ਛੱਡਾਂਗਾ ਨਹੀਂ। ਹੁਣ ਉਸੇ ਅਵਸਥਾ ਨੂੰ ਕਹਿ ਰਹੇ ਨਾ ਭਗਤ ਸਿੰਘ, ਤੁਸੀਂ ਵੀ ਏਦਾਂ ਕਰਿਓ। ਸਾਨੂੰ ਸਮਝਾ ਰਹੇ ਨੇ, ਹੇ ਬੰਦਿਆ, ਉਸ ਦਾਤੇ ਦੀ ਭਗਤੀ ਕਬੂਲ ਕਰ। ਇਹ ਗੱਲ ਚੇਤੇ ਰੱਖੀਂ, ਉਹ ਮਾਲਕ ਹੈ ਤੇ ਉਹ ਚਾਹੇ ਤੇਰੇ ਨਾਲ ਪਿਆਰ ਕਰੇ, ਚਾਹੇ ਤੇਰੇ ਨਾਲ ਗੁੱਸਾ ਕਰੇ, ਤੂੰ ਇਸ ਗੱਲ ਦੀ ਪਰਵਾਹ ਨਾ ਕਰਿਆ ਕਰ। ਜੇ ਆਪਣੇ ਮਾਲਕ ਦੀਆਂ ਖੁਸ਼ੀਆਂ ਲੈਣੀਆਂ ਨੇ, ਫਿਰ ਉਹਦੀ ਰਜ਼ਾ ਵਿੱਚ ਰਹਿਣਾ ਪਵੇਗਾ। ਉਹ ਤੇਰੇ ਨਾਲ ਗੁੱਸਾ ਕਰੇ, ਤੇਰੇ ਨਾਲ ਪਿਆਰ ਕਰੇ, ਭਾਵ ਕਿ ਤੈਨੂੰ ਦੁੱਖ ਦੇਵੇ, ਸੁੱਖ ਦੇਵੇ, ਉਸ ਦਾਤੇ ਦਾ ਕਦੇ ਸਿਮਰਨ ਛੱਡੀਂ ਨਾ, ਉਸ ਦਾਤੇ ਦੀ ਬੰਦਗੀ ਕਦੇ ਛੱਡੀਂ ਨਾ, ਫੇਰ ਤੂੰ ਬੰਦਾ ਕਹਾਉਣ ਦੇ ਲਾਇਕ ਹੈ। ਤੇ ਜੇ ਤੂੰ ਉਸ ਦਾਤੇ ਦੀ ਬੰਦਗੀ ਨਹੀਂ ਕਰਦਾ, ਫਿਰ ਤੂੰ ਬੰਦਾ ਕਹਾਉਣ ਦੇ ਲਾਇਕ ਵੀ ਨਹੀਂ ਹੈ। ਅੱਗੇ ਕਹਿਣ ਲੱਗੇ, ਰਹਾਉ। ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਈ ਹੈ ਨਾਰ। ਕਹਿੰਦੇ, ਹੇ ਮੇਰੇ ਦਾਤਾ, ਤੇਰਾ ਨਾਮ ਤਾਂ ਮੇਰੇ ਲਈ ਇਉਂ ਆਸਰਾ ਹੈ, ਇਸ ਤਰ੍ਹਾਂ ਹੈ ਜਿਵੇਂ ਫੁੱਲ ਪਾਣੀ ਵਿੱਚ ਖਿੜਿਆ ਰਹਿੰਦਾ ਹੈ। ਭਾਵ ਕਿ ਜਿਵੇਂ ਫੁੱਲ ਨੂੰ ਪਾਣੀ ਦੀ ਲੋੜ ਆ, ਜੇ ਪਾਣੀ ਫੁੱਲ ਨੂੰ ਨਾ ਪਾਈਏ ਤੇ ਮੁਰਝਾ ਜਾਵੇਗਾ ਜੀ। ਕਹਿੰਦੇ ਬਸ ਇਸੇ ਤਰ੍ਹਾਂ, ਹੇ ਮੇਰੇ ਅਕਾਲ ਪੁਰਖ ਦਾਤਾ ਜੀ, ਤੇਰਾ ਨਾਮ ਤਾਂ ਮੇਰੇ ਲਈ ਬਹੁਤ ਵੱਡਾ ਆਸਰਾ ਹੈ, ਤੇ ਆਸਰਾ ਵੀ ਇਸ ਤਰ੍ਹਾਂ ਜਿਵੇਂ ਫੁੱਲ ਪਾਣੀ ਵਿੱਚ ਖਿੜਿਆ ਰਹਿੰਦਾ, ਭਾਵ ਜਿਵੇਂ ਫੁੱਲ ਨੂੰ ਪਾਣੀ ਦਾ ਆਸਰਾ ਹੈ। ਪਾਣੀ ਤੋਂ ਬਿਨਾਂ ਫੁੱਲ ਦੀ ਕੋਈ ਜ਼ਿੰਦਗੀ ਨਹੀਂ, ਕੋਈ ਪਾਇਆ ਨਹੀਂ, ਕਿੰਨਾ ਚਿਰ ਬਚੇਗਾ ਜੀ? ਇੱਕ ਦਿਨ, ਦੋ ਦਿਨ, ਤਿੰਨ ਦਿਨ ਬਚ ਜਾਏਗਾ, ਅਖੀਰ ਨੂੰ ਉਹ ਸੜ ਜਾਵੇਗਾ।
ਕਹਿੰਦੇ ਬਸ ਇਸੇ ਤਰ੍ਹਾਂ ਮੇਰੇ ਦਾਤਾ, ਨਾਮ ਤੇਰਾ ਆਧਾਰ ਮੇਰਾ, ਤੇਰਾ ਨਾਮ ਮੇਰਾ ਆਸਰਾ ਹੈ ਬਹੁਤ ਵੱਡਾ ਮੇਰੇ ਲਈ। ਜਿਵੇਂ ਫੁੱਲ ਦੇ ਲਈ ਪਾਣੀ ਹੈ ਤੇ ਤੇਰਾ ਨਾਮ ਮੇਰੇ ਲਈ ਆਸਰਾ। ਕਹੇ ਕਬੀਰ ਗੁਲਾਮ ਘਰ ਕਾ, ਜੀ ਆਏ ਭਾਵੇਂ ਮਾਰ। ਸਮਰਪਿਤ ਕਰ ਦੇਣਾ ਆਪਣੇ ਆਪ ਨੂੰ। ਭਗਤ ਸਾਹਿਬ ਕਿ ਦਾਤਾ, ਮੈਂ ਤੈਨੂੰ ਸਮਰਪਿਤ ਕਰ ਦਿੱਤਾ, ਮੈਂ ਸਮਰਪਿਤ ਹੋ ਗਿਆ ਹਾਂ ਤੈਨੂੰ, ਤੇ ਮੈਂ ਆ ਤੇਰੇ ਘਰ ਦਾ ਗੋਲਾ। ਕਬੀਰ, ਕਹੇ ਕਬੀਰ ਗੁਲਾਮ ਘਰ ਕਾ, ਜੀ ਆਏ ਭਾਵੇਂ ਮਾਰ। ਕਹਿਣ ਲੱਗੇ, ਹੇ ਮੇਰੇ ਦਾਤਾ, ਕਬੀਰ ਆਖਦਾ, ਹੇ ਪ੍ਰਭੂ ਜੀ, ਮੈਂ ਤੇਰੇ ਘਰ ਦਾ ਚਾਕਰ ਹਾਂ, ਗੋਲਾ ਹਾਂ। ਤੇ ਜਿਹੜਾ ਗੁਲਾਮ ਹੋਵੇ ਨਾ ਜੀ, ਚੇਤੇ ਰੱਖਿਓ, ਉਹਦੀ ਮਰਜ਼ੀ ਨਹੀਂ ਚੱਲਦੀ ਮਾਲਕ ਦੇ ਅੱਗੇ। ਉੱਥੇ ਮਰਜ਼ੀ ਫਿਰ ਮਾਲਕ ਦੀ ਹੋਣੀ, ਉਹਨੇ ਦੱਸਣ ਕਹਿਣਾ ਵੀ ਤੂੰ ਮੇਰਾ ਗੁਲਾਮ ਹੈ, ਤੂੰ ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਮੈਂ ਤਾਂ ਤੇਰਾ ਮੁੱਲ ਖਰੀਦਿਆ ਹੋਇਆ ਲਾਲਾ ਗੋਲਾ, ਇੱਕ ਗੋਲਾ ਹਾਂ, ਗੁਲਾਮ ਹਾਂ, ਮਰਜ਼ੀ ਦਾਤਾ ਤੇਰੀ ਹੈ, ਜਿਵੇਂ ਮਰਜ਼ੀ ਤੂੰ ਰੱਖਣਾ ਕਰ, ਮੇਰਾ ਕੋਈ ਉਜ਼ਰ ਨਹੀਂ ਤੇਰੇ ਅੱਗੇ, ਮੇਰਾ ਕੋਈ ਹੁਕਮ ਤੇਰੇ ਅੱਗੇ ਚੱਲਣਾ ਨਹੀਂ। ਕਹਿਣ ਲੱਗੇ, ਕਹੇ ਕਬੀਰ ਗੁਲਾਮ ਘਰ ਕਾ, ਜੀ ਆਏ ਭਾਵੇਂ ਮਾਰ। ਕਹਿਣ ਲੱਗੇ, ਕਬੀਰ ਆਖਦਾ, ਹੇ ਮੇਰੇ ਦਾਤਾ ਜੀ, ਮੈਂ ਤਾਂ ਤੇਰੇ ਘਰ ਦਾ ਗੁਲਾਮ ਹਾਂ, ਚਾਕਰ ਹਾਂ, ਗੋਲਾ ਹਾਂ। ਹਮ ਕੂਕਰ ਤੇਰੇ ਦਰਬਾਰ, ਤੇਰੇ ਘਰ ਦਾ ਕੂਕਰ ਹਾਂ, ਭੌਂਕੇ ਆਗੇ ਬਦਨ ਪਸਾਰ। ਬਸ ਤੇਰੀ ਮਰਜ਼ੀ ਹੈ, ਜਿਵੇਂ ਮਰਜ਼ੀ ਤੂੰ ਰੱਖ। ਮੈਂ ਤੇਰੇ ਘਰ ਦਾ ਚਾਕਰ ਹਾਂ, ਇਹ ਤੇਰੀ ਮਰਜ਼ੀ ਹੈ, ਜੀ ਆਏ ਭਾਵੇਂ ਮਾਰ। ਕਹਿਣ ਲੱਗੇ, ਦਾਤਾ, ਚਾਹੇ ਤੂੰ ਜਿਉਂਦਾ ਰੱਖ ਤੇ ਚਾਹੇ ਤੂੰ ਮਾਰ ਦੇ। ਜਿਉਂਦਾ ਤੇ ਮਾਰ ਦੇ ਅਰਥ ਥੋੜ੍ਹੇ ਜਿਹੇ ਧਿਆਨ ਨਾਲ ਸੁਣਿਓ। ਇੱਕ ਸਰੀਰਕ ਮੌਤ, ਮੈਂ ਕਹਿੰਦਾ ਹੁੰਦਾ ਵੀ ਇਹ ਸਰੀਰਕ ਮੌਤ ਤੋਂ ਕੋਈ ਬਚ ਨਹੀਂ ਸਕਦਾ, ਜਿਹਦੇ ਬਾਰੇ ਗੁਰਬਾਣੀ ਨੇ ਕਹਿ ਦਿੱਤਾ, ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਜੋ ਕੁਝ ਨਜ਼ਰ ਆ ਰਿਹਾ ਹਰ ਇੱਕ ਚੀਜ਼ ਨੇ ਇੱਕ ਨਾ ਇੱਕ ਦਿਨ ਬਿਨਸਣਾ ਹੈ। ਹੁਣ ਇੱਥੇ ਜੀ ਆਏ ਭਾਵੇਂ ਮਾਰ ਦੇ ਅਰਥ ਨੇ, ਚਾਹੇ ਤੂੰ ਮੈਨੂੰ ਆਤਮਿਕ ਮੌਤੇ ਮਾਰ ਤੇ ਚਾਹੇ ਮੈਨੂੰ ਆਤਮਿਕ ਮੌਤ ਤੇ ਬਚਾ ਲਾ, ਤੇ ਆਤਮਿਕ ਮੌਤ ਮੇਰੀ ਉਦੇ ਹੋਣੀ ਹੈ ਜਿੱਦੇ ਮੈਂ ਤੇਰੇ ਨਾਮ ਤੋਂ ਮੁਨਕਰ ਹੋ ਗਿਆ। ਆਤਮਿਕ ਜੀਵਨ ਮੇਰਾ ਉਦੇ ਹੈ ਜਿੱਦੇ ਮੈਂ ਤੇਰੇ ਨਾਮ ਨਾਲ ਜੁੜ ਜਾਵਾਂਗਾ। ਇਹ ਹੁਣ ਤੇਰੀ ਮਰਜ਼ੀ, ਤੂੰ ਮੈਨੂੰ ਆਪਣੇ ਨਾਮ ਨਾਲ ਜੋੜ ਚਾਹੇ ਤੋੜ, ਪਰ ਮੈਂ ਤੇਰੇ ਘਰ ਦਾ ਗੁਲਾਮ ਹਾਂ, ਮੈਂ ਤੇਰੇ ਦਰ ਤੋਂ ਕਦੇ ਪਾਸੇ ਹੋਵਾਂਗਾ ਨਹੀਂ। ਭਾਵ ਕਹਿੰਦੇ ਭਾਈ, ਅਸਲ ਸੇਵਕ ਆਪਣੇ ਪ੍ਰਭੂ ਦੀ ਰਜ਼ਾ ਦੇ ਅੰਦਰ ਪੂਰਨ ਤੌਰ ਤੇ ਸਮਰਪਿਤ ਹੋ ਕੇ ਉਹਦੀ ਰਜ਼ਾ ਵਿੱਚ ਰਾਜੀ ਰਹਿੰਦਾ ਹੈ। ਇਹ ਹੈ ਅਸਲ ਸੇਵਕ ਦੀ ਨਿਸ਼ਾਨੀ। ਤੇ ਜਿਹੜਾ 5 ਵਜੇ 4 ਵਜੇ ਉੱਠਿਆ, ਗੁਰਦੁਆਰਾ ਸਾਹਿਬ ਆ ਗਿਆ, ਆਪਣੇ ਮਾਲਕ ਦੇ ਅੱਗੇ ਸਮਰਪਿਤ ਹੋ ਗਿਆ, ਨਤਮਸਤਕ ਹੋਏ, ਮੱਥਾ ਟੇਕਿਆ, ਗੁਰਬਾਣੀ ਕਥਾ ਵਾਰਤਾ ਸੁਣੀ, ਡਿਉਢੀਓਂ ਬਾਹਰ ਨਿਕਲਿਆ, ਮੇਰੇ ਵਰਗੇ ਨੇ ਕਿਹਾ ਵੀ ਮੈਂ ਫਲਾਨੇ ਬਾਬੇ ਕੋਲੇ ਗਿਆ ਸਾਂ ਜੀ, ਬੜਾ ਵਧੀਆ, ਉਹ ਬੜਾ ਕੁਝ ਦੱਸ ਦਿੰਦਾ, ਉਹਦੇ ਕੋਲੇ ਗਿਆ, ਮੇਰਾ ਆਹ ਕੰਮ ਠੀਕ ਹੋ ਗਿਆ। ਫਿਰ ਦੂਜਾ ਮੇਰੇ ਵਰਗਾ ਜਿਹੜਾ ਆਇਆ ਹੁੰਦਾ ਨਾ 3 ਘੰਟਿਆਂ ਦਾ, 2 ਘੰਟੇ ਇੱਥੇ ਹਾਜ਼ਰੀ ਭਰੀ, ਕਹਿੰਦਾ ਫਿਰ ਮੈਨੂੰ ਵੀ ਦੱਸ ਉਹ ਕਿੱਥੇ ਜੇ ਆ, ਮੈਂ ਵੀ ਉਹਦੇ ਕੋਲੇ ਜਾਣਾ ਹੈ। ਭਾਵ ਕਿ ਭਰੋਸਾ ਨਹੀਂ। ਪਰ ਭਗਤ ਸਾਹਿਬ ਜੀ ਕਹਿੰਦੇ ਅਸਲ ਸੇਵਕ ਉਹ ਹੈ, ਉਹ ਆਪਣੇ ਪ੍ਰਭੂ ਦੀ ਰਜ਼ਾ ਵਿੱਚ ਪੂਰਨ ਤੌਰ ਤੇ ਰਾਜ਼ੀ ਹੈ। ਚਾਹੇ ਉਹਨੂੰ ਦੁੱਖ ਆਵੇ ਤੇ ਸੁੱਖ ਆਵੇ, ਉਹ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ ਕਦੇ ਵਾਸਤੇ ਵੀ। ਆਪਣੇ ਮਾਲਕ ਆਪੇ ਪਰਮੇਸ਼ਰ ਪਰਮਾਤਮਾ ਦਾ ਦਰ ਘਰ ਕਦੇ ਨਹੀਂ ਛੱਡੇਗਾ। ਕਹਿੰਦੇ ਭਾਈ ਜਿਵੇਂ ਪਾਣੀ ਫੁੱਲ ਦੀ ਜ਼ਿੰਦਗੀ ਦਾ ਆਸਰਾ ਹੈ, ਪਾਣੀ ਤੋਂ ਬਿਨਾਂ ਫੁੱਲ ਕਦੇ ਨਹੀਂ ਬਚ ਸਕਦਾ, ਇਸੇ ਤਰ੍ਹਾਂ ਅਕਾਲ ਪੁਰਖ ਦਾ ਨਾਮ ਸੇਵਕ ਦੇ ਜੀਵਨ ਦਾ ਆਧਾਰ ਹੋਣਾ ਚਾਹੀਦਾ ਹੈ। ਹੁੰਦਾ ਹੈ ਤੇ ਹੋਣਾ ਚਾਹੀਦਾ ਹੈ। ਹੁੰਦਾ ਹੈ ਤੇ ਹੋਣੇ ਦੇ, ਮੈਂ ਕਿਉਂ ਕਿਹਾ? ਕਿਉਂਕਿ ਹੁੰਦਾ ਹੈ ਉਹਨਾਂ ਵਾਸਤੇ ਜਿਹੜੇ ਉਸ ਅਕਾਲ ਪੁਰਖ ਨੂੰ ਸਮਰਪਿਤ ਨੇ, ਤੇ ਹੋਣਾ ਚਾਹੀਦਾ। ਮੈਂ ਤਾਂ ਕਹਿਣਾ ਕਿ ਸਾਨੂੰ ਵੀ ਉਹਨਾਂ ਭਗਤਾਂ ਵਾਂਗ, ਉਹਨਾਂ ਜਿਉੜਿਆਂ ਦੇ ਵਾਂਗ, ਉਹਨਾਂ ਨਾਮ ਜਪਣਿਆਂ ਵਾਲਿਆਂ ਵਾਂਗ ਸਾਨੂੰ ਵੀ ਰੱਬ ਤੇ ਭਰੋਸਾ, ਸਾਡੇ ਸਤਿਗੁਰੂ ਤੇ ਭਰੋਸਾ ਹੋਣਾ ਚਾਹੀਦਾ। ਕਹਿੰਦੇ ਭਾਈ ਦੁੱਖ ਤੇ ਜਿਹੜੇ ਸੁੱਖ ਆ ਨਾ, ਇਹ ਦੋਵੇਂ ਹੀ ਉਸ ਪ੍ਰਭੂ ਦੀ ਮਿਹਰ ਹੀ ਨਜ਼ਰ, ਜਿਹਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਗੱਲ ਕਿਹਾ ਕਿ ਆ ਜਿਹੜੇ ਦਾਤਾ ਤੂੰ ਦੁੱਖ ਤੇ ਸੁੱਖ ਦਿੰਦਾ ਨਾ, ਇਹ ਪੇ ਦਾਤ ਤੇਰੀ ਦਾਤਾਰ, ਜੇ ਸੁੱਖ ਤੇਰੀ ਦਾਤ ਤੇ ਮੇਰੇ ਦਾਤਾ ਫਿਰ ਦੁੱਖ ਵੀ ਤਾਂ ਤੇਰੀ ਦਾਤ ਹੀ ਆ ਨਾ। ਇਹ ਕਿੱਦੇ ਪਤਾ ਲੱਗਦਾ? ਜਿੱਦੇ ਇਸ ਗੱਲ ਦੀ ਸਮਝ ਕਿੱਦੇ ਪੈਂਦੀ ਹੈ, ਜਿੱਦੇ ਅਸੀਂ ਉਸ ਅਕਾਲ ਪੁਰਖ ਨੂੰ ਪੂਰਨ ਤੌਰ ਤੇ ਸਮਰਪਿਤ ਹੋ ਜਾਂਦੇ ਆ, ਆਪਣੇ ਸਤਿਗੁਰੂ ਨੂੰ ਸਮਰਪਿਤ ਹੋ ਜਾਈਏ। ਤੇ ਭਗਤ ਸਾਹਿਬ ਜੀ ਕਹਿਣ ਲੱਗੇ ਭਾਈ ਦੁੱਖ ਅਤੇ ਸੁੱਖ ਦੋਵੇਂ ਹੀ ਉਸ ਸੇਵਕ ਨੂੰ ਪ੍ਰਭੂ ਦੀ ਮਿਹਰ ਹੀ ਨਜ਼ਰ ਆਉਂਦੇ ਨੇ, ਭਾਵੇਂ ਧੀਰਕ ਤੇ ਭਾਵੇਂ ਧੱਕੇ ਏਕ ਵਡਾਈ ਦੇ। ਭਗਤ ਸਿੰਘ ਭਾਵੇਂ ਧੀਰਕ ਬੇਹ ਧੀਰਜ ਦੇ ਦਾਤਾ, ਚਾਹੇ ਧੱਕੇ ਮਾਰ, ਸੇਵਕ ਤਾਂ ਤੇਰੇ ਹੀ ਹੋਣਾ ਨਾ ਸੀ, ਸੇਵਕ ਤਾਂ ਤੇਰੇ ਹੀ ਰਹਿਣਾ।
ਤੇ ਨਾਮ ਤੇਰੇ ਨੂੰ ਲਾਜ ਲੱਗਣੀ, ਭਾਵੇਂ ਧੱਕੇ ਮਾਰੀ ਚੱਲ, ਭਾਵੇਂ ਧੀਰਜ ਦੇ ਲੈ ਜਾਨ ਰੱਖ ਲਾ, ਭਾਵੇਂ ਧੀਰਜ ਭਾਵੇਂ ਧੱਕੇ, ਏਕ ਵਡਾਈ ਦੇ। ਇਹ ਵੀ ਤੇਰੀ ਮਿਹਰ ਹੈ, ਚਾਹੇ ਸੁੱਖ ਦੇ ਚਾਹੇ ਦੁੱਖ ਦੇ। ਪਰ ਭਗਤ ਸਾਹਿਬ ਜੀ ਕਹਿੰਦੇ ਭਾਈ ਉਹ ਦਾਤਾ ਸੁੱਖ ਦੇਵੇ ਦੁੱਖ ਦੇਵੇ, ਕਦੇ ਵੀ ਉਸ ਦਾਤੇ ਦੇ ਦਰ ਨੂੰ ਛੱਡਣਾ ਨਹੀਂ ਚਾਹੀਦਾ ਜੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਰੂਪ ਸਾਧ ਸੰਗਤ ਜੀਓ, ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਤਰੁੱਟੀਆਂ ਰਹਿ ਜਾਂਦੀਆਂ ਨੇ। ਆਪ ਸਾਧ ਸੰਗਤ ਬਖਸ਼ਣ ਯੋਗ ਹੋ, ਹੋਈਆਂ ਅਨੇਕ ਭੁੱਲਾਂ ਨੂੰ ਬਖਸ਼ ਲੈਣਾ ਜੀ। ਆਓ ਆਨੰਦ ਸਾਹਿਬ ਛੇ ਪੌੜੀਆਂ ਦਾ ਜਾਪ ਉਪਰੰਤ ਅਰਦਾਸ ਬੇਨਤੀ ਨਾਲ ਜੁੜਨਾ ਹੈ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆ। ਸਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ। ਦੂਖ ਸਭ ਵਿਸਾਰਣਾ ਅੰਗੀਕਾਰ ਕਰੇ ਤੇਰਾ। ਕਾਰਜ ਸਭ ਸਵਾਰਣਾ ਸਭਨਾ ਗੱਲਾਂ ਸਮਰੱਥ ਸੁਆਮੀ। ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ ਏ। ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾਵੇ। ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ ਏ। ਸਾਚਾ ਨਾਮ ਮੇਰਾ ਆਧਾਰੂ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ। ਹਰ ਸ਼ਬਦ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਤਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤ, ਸ਼ਬਦ ਧਰੋ ਪਿਆਰ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗਾ, ਘਰ ਸੁਭਾਗਾ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਨ ਕਾ, ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤਾ ਸੁਖ ਹੋਆ, ਇਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨਾ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ।